ਪੰਜਾਬ ਦੇ ਵਿੱਚ ਪਹਿਲਾਂ ਕਾਨੂੰਨ ਵਿਵਸਥਾ ਨੂੰ ਲੈ ਕੇ ਗੱਲ ਕਰੀਏ ਤਾਂ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੜੀਆਂ ਹੋਈਆਂ ਨੇ।
ਪਿਛਲੀਆਂ ਸਰਕਾਰਾਂ ਸੀ, ਆਪਾਂ ਕਹਿੰਦੇ ਸੀ ਵੀ ਉਹਦੇ ਵਿੱਚ ਗੋਲੀਬਾਰੀ ਹੋਈ ਹੈ, ਉਹਦੇ ਵਿੱਚ ਅਕਾਲੀਆਂ ਦੇ ਟਾਈਮ 'ਚ ਆਹ ਹੋਇਆ, ਅਕਾਲੀਆਂ ਦੇ ਟਾਈਮ 'ਚ ਆਹ ਹੋਇਆ, ਬੇਅਦਬੀਆਂ ਹੋਈਆਂ, ਆਹ ਹੋਇਆ, ਉਹ ਹੋਇਆ, ਵੀ ਸਰਕਾਰ ਨੇ, ਇਹ ਸਰਕਾਰ ਵੀ ਨਹੀਂ ਕੁਛ ਕਰ ਰਹੀ।
ਹੂੰ ਹੂੰ ਹੂੰ
ਇੱਥੇ ਸ਼ਰੇਆਮ ਬੰਦੇ ਮਾਰ ਦਿੱਤੇ ਜਾਂਦੇ ਨੇ।
ਹੂੰ
ਸਿੱਧੂ ਮੂਸੇਵਾਲਾ ਗਿਆ, ਸ਼ੁਭਦੀਪ ਜਿਹਨੂੰ ਕਹਿੰਦੇ ਆ, ਲੋਕਾਂ ਦਾ ਇੰਨਾ ਪਿਆਰ ਸੀ ਉਹਦੇ ਨਾਲ, ਕਰੇਜ਼ ਸੀ, ਉਹ ਗਿਆ।
ਹੂੰ ਹੂੰ
ਹੁਣ ਦੀਪ ਸਿੱਧੂ ਦਾ ਇੰਨਾ ਕਰੇਜ਼ ਸੀ ਲੋਕਾਂ ਦੇ ਵਿੱਚ ਵੀ ਉਹ ਇੱਕ ਵੱਖਰੀ ਸਿਆਸਤ ਖੜ੍ਹੀ ਕਰ ਸਕਦਾ ਸੀ ਆਪਣੀ, ਜਿੱਡੀ ਬੜੀ ਉਹਦੀ ਸੋਚ ਸੀ।
ਹੂੰ ਜੀ ਜੀ।
ਉਹ ਐਕਸੀਡੈਂਟ ਦੇ ਵਿੱਚ ਮਰਾਤਾ।
ਇੱਕ ਪਾਸੇ ਗੱਲ ਕਰੀਏ ਤਾਂ ਸਿੱਖਾਂ ਦੇ ਨਾਲ ਜ਼ਿਆਦਾ ਧੱਕੇਸ਼ਾਹੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਹੈ ਕਿ ਹਰਿਆਣੇ ਦੇ ਵਿੱਚ ਇੱਕ ਨੌਜਵਾਨ ਦੀ ਸ਼ਰੇਆਮ ਕੁੱਟਮਾਰ ਕੀਤੀ ਜਾਂਦੀ ਹੈ, ਖਾਲਿਸਤਾਨੀ ਕਹਿ ਕੇ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ।
ਸਿੰਘ ਜਾਂ ਸਿੱਖ ਦਾ ਨਾਮ ਆ ਗਿਆ ਉੱਥੇ ਤਾਂ ਕੁੱਟਮਾਰ ਹੋਣੀ, ਕਿਉਂਕਿ ਜਿਹੜੀਆਂ ਏਜੰਸੀਆਂ ਨੇ ਉਹ ਸਿੱਖਾਂ ਨੂੰ ਜਾਂ ਤਾਂ ਥੱਲੇ ਦਬਾ ਕੇ ਰੱਖਦੀਆਂ ਨੇ ਜਾਂ ਬਦਨਾਮ ਕਰਨ 'ਚ।
ਹੂੰ ਤੁਸੀਂ ਕਿਸਾਨਾਂ ਤੇ ਸਿੱਖਾਂ ਦੀ ਗੱਲ ਕਰੀ ਆ ਤਾਂ ਉੱਥੇ ਦੇਖਿਆ ਜਾਵੇ ਤਾਂ ਹੁਣ ਰਵਨੀਤ ਬਿੱਟੂ ਕਹਿੰਦੇ ਨੇ ਕਿ ਵੀ ਜਿਹੜੇ ਮਸਲੇ ਨੇ ਮੈਂ ਹੱਲ ਕਰਕੇ ਦਵਾਂਗਾ, ਤੁਹਾਨੂੰ ਲੱਗਦਾ ਹੈ ਕਿ ਸਾਰੇ ਮਸਲੇ ਹੱਲ ਹੋ ਜਾਣਗੇ?
ਰਵਨੀਤ ਬਿੱਟੂ ਨੇ ਤਾਂ ਕਿਸਾਨਾਂ ਨੂੰ ਧਮਕੀ ਵੀ ਦਿੱਤੀ ਸੀ, ਇਹ ਵੀ ਕਿਹਾ ਸੀ ਵੀ ਤੁਸੀਂ ਆਪਣਾ ਫਿਰ ਸੋਚ ਲਿਓ, ਹਿਸਾਬ ਲਾ ਲਿਓ ਆਪਣਾ।
ਹੂੰ ਜੀ।
ਰੀਲਾਂ ਵਾਇਰਲ ਹੋ ਰਹੀਆਂ ਨੇ।
ਹੂੰ
ਹੁਣ ਪਤਾ ਲੱਗ ਗਿਆ ਵੀ ਬਣਨਾ ਨਹੀਂ ਕੁਛ, ਪਿੰਡਾਂ ਦੇ ਵਿੱਚ ਰਵਨੀਤ ਬਿੱਟੂ ਵੜਨ ਨਹੀਂ ਦਿੱਤਾ।
ਹੂੰ ਹੂੰ
ਫਿਰ ਸਲਾਹਾਂ ਹੋਈਆਂ ਹੋਣਗੀਆਂ ਬੈਠ ਕੇ ਵੀ ਕੀ ਕੀਤਾ ਜਾਵੇ।
ਹੂੰ
ਫਿਰ ਕਿਸੇ ਨੇ ਦੱਸਿਆ ਹੋਊਗਾ ਵੀ ਭਾਈ ਤੈਨੂੰ ਪਿੰਡਾਂ ਵਾਲਿਆਂ ਨਾਲ ਜਾਂ ਸਿੱਖ ਮ ਜਿਹੜੀ ਮੈਜੋਰਟੀ ਹੈ ਉਹਦੇ ਨਾਲ ਤਾਂ ਤੈਨੂੰ ਮਿਲ ਕੇ ਚੱਲਣਾ ਪਊਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਮੈਂ ਹਰਵਿੰਦਰ ਕੌਰ ਅੱਜ ਫਿਰ ਤੋਂ ਸਿਆਸੀ ਮੁੱਦੇ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਪਰਮਵੀਰ ਸਿੰਘ ਤੇ ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਪਹਿਲਾਂ ਕਾਨੂੰਨ ਵਿਵਸਥਾ ਨੂੰ ਲੈ ਕੇ ਗੱਲ ਕਰੀਏ ਤਾਂ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੜੀਆਂ ਹੋਈਆਂ ਨੇ ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਤੁਸੀਂ?
ਕਾਨੂੰਨ ਵਿਵਸਥਾ ਨੂੰ ਲੈ ਕੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਆਪਾਂ ਕਹਿੰਦੇ ਸੀ ਵੀ ਉਹਦੇ ਵਿੱਚ ਗੋਲੀਬਾਰੀ ਹੋਈ ਹੈ, ਉਹਦੇ ਵਿੱਚ ਅਕਾਲੀਆਂ ਦੇ ਟਾਈਮ 'ਚ ਆਹ ਹੋਇਆ, ਅਕਾਲੀਆਂ ਦੇ ਟਾਈਮ 'ਚ ਆਹ ਹੋਇਆ, ਬੇਅਦਬੀਆਂ ਹੋਈਆਂ, ਆਹ ਹੋਇਆ, ਉਹ ਹੋਇਆ, ਵੀ ਸਰਕਾਰ ਨੇ, ਇਹ ਸਰਕਾਰ ਵੀ ਨਹੀਂ ਕੁਛ ਕਰ ਰਹੀ।
ਹੂੰ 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 ਹੂੰ
ਇੱਥੇ ਸ਼ਰੇਆਮ ਬੰਦੇ ਮਾਰ ਦਿੱਤੇ ਜਾਂਦੇ ਨੇ।
ਹੂੰ
ਸਿੱਧੂ ਮੂਸੇਵਾਲਾ ਗਿਆ, ਸ਼ੁਭਦੀਪ ਜਿਹਨੂੰ ਕਹਿੰਦੇ ਆ, ਲੋਕਾਂ ਦਾ ਇੰਨਾ ਪਿਆਰ ਸੀ ਉਹਦੇ ਨਾਲ, ਕਰੇਜ਼ ਸੀ, ਉਹ ਗਿਆ।
ਹੂੰ ਹੂੰ ਜੀ।
ਦੀਪ ਗਿਆ, ਠੀਕ ਹੈ, ਉਹ ਗਿਆ।
ਹੂੰ ਹੂੰ
ਉਹ ਤੋਂ ਬਾਅਦ ਨੰਗਲ ਅੰਬੀਆਂ ਗਿਆ।
ਜੀ।
ਆਪਾਂ ਇੱਕ ਬੰਦਾ ਆਪਣੇ ਆਪ ਨੂੰ ਸੇਫ ਮਹਿਸੂਸ ਹੀ ਨਹੀਂ ਕਰ ਰਿਹਾ।
ਹੂੰ
ਹੁਣ ਦੀਪ ਸਿੱਧੂ ਦਾ ਇੰਨਾ ਕਰੇਜ਼ ਸੀ ਲੋਕਾਂ ਦੇ ਵਿੱਚ ਵੀ ਉਹ ਇੱਕ ਵੱਖਰੀ ਸਿਆਸਤ ਖੜ੍ਹੀ ਕਰ ਸਕਦਾ ਸੀ ਆਪਣੀ, ਜਿੱਡੀ ਬੜੀ ਉਹਦੀ ਸੋਚ ਸੀ।
ਹੂੰ ਜੀ ਜੀ।
ਉਹ ਐਕਸੀਡੈਂਟ ਦੇ ਵਿੱਚ ਮਰਾਤਾ, ਚਾਹੇ ਮਰਾਤਾ ਚਾਹੇ ਮਾਰਤਾ ਕਹਿ ਲਓ, ਨਾਮ ਤਾਂ ਸਰਕਾਰਾਂ ਦਾ ਹੀ ਆ ਰਿਹਾ ਵੀ ਇਹਨਾਂ ਨੇ ਮਰਵਾਇਆ, ਚਾਹੇ ਸੈਂਟਰ ਸਰਕਾਰ ਲਾ ਲਓ, ਪੰਜਾਬ ਲਾ ਲਓ।
ਹੂੰ
ਕਿਤੇ ਨਾ ਕਿਤੇ ਲੋਕਾਂ 'ਚ ਤਾਂ ਇਹ ਹੈ ਵੀ ਉਹ ਮਰਨ ਵਾਲਾ ਹੈ ਨਹੀਂ ਸੀ।
ਜੀ, ਇੱਕ ਪਾਸੇ ਗੱਲ ਕਰੀਏ ਤਾਂ ਸਿੱਖਾਂ ਦੇ ਨਾਲ ਜ਼ਿਆਦਾ ਧੱਕੇਸ਼ਾਹੀ ਹੁੰਦੀ ਦਿਖਾਈ ਦੇ ਰਹੀ ਹੈ। ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਹੈ ਕਿ ਹਰਿਆਣੇ ਦੇ ਵਿੱਚ ਇੱਕ ਨੌਜਵਾਨ ਦੀ ਸ਼ਰੇਆਮ ਕੁੱਟਮਾਰ ਕੀਤੀ ਜਾਂਦੀ ਹੈ, ਖਾਲਿਸਤਾਨੀ ਕਹਿ ਕੇ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿੱਥੇ ਵੀ ਕਿਤੇ ਮਤਲਬ ਸਿੰਘ ਜਾਂ ਸਿੱਖ ਦਾ ਨਾਮ ਆ ਗਿਆ, ਉੱਥੇ ਤਾਂ ਕੁੱਟਮਾਰ ਹੋਣੀ, ਕਿਉਂਕਿ ਜਿਹੜੀਆਂ ਏਜੰਸੀਆਂ ਨੇ ਉਹ ਸਿੱਖਾਂ ਨੂੰ ਜਾਂ ਤਾਂ ਥੱਲੇ ਦਬਾ ਕੇ ਰੱਖਦੀਆਂ ਨੇ ਜਾਂ ਬਦਨਾਮ ਕਰਨ 'ਚ, ਜਿਵੇਂ ਫਿਲਮਾਂ ਦੇ ਵਿੱਚ ਵੀ ਬਦਨਾਮ ਕੀਤਾ ਜਾਂਦਾ, ਕਦੇ ਪੱਗ ਟੇਢੀ ਕਰਤੀ, ਪੁੱਠੀ ਕਰਤੀ, ਦਾੜ੍ਹੀ ਦਾ ਸਟਾਈਲ ਇਹੋ ਜਿਹਾ ਕਰਤਾ ਵੀ ਮਤਲਬ ਝਝੋਰੇ ਬਣਾ ਕੇ ਦਿਖਾਇਆ ਜਾਂਦਾ।
ਹਾਂ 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 ਹਾਂ
ਐਵੇਂ ਹੀ ਹੁਣ ਨਵਾਂ ਮੁੱਦਾ ਚੱਲਿਆ ਕੰਗਣਾ ਰਣੌਤ ਦਾ, ਉਹਦੇ ਵਿੱਚ ਕਿਸਾਨਾਂ ਨੂੰ ਤਾਂ ਪਹਿਲਾਂ ਹੀ ਉਹ ਅੱਤਵਾਦੀ ਦੱਸ ਰਹੇ ਨੇ ਵੀ ਉਹ ਬੈਠੇ ਨੇ।
ਹਾਂ ਹਾਂ
ਜਿਹੜੀ ਵੀ ਆਵਾਜ਼ ਇਹ ਜਿਹੜੇ ਪੰਜਾਬੀ ਨੇ ਜਾਂ ਸਿੱਖ ਨੇ, ਇਹ ਜ਼ਲਮ ਜੋ ਜ਼ੁਲਮ ਦੇ ਖਿਲਾਫ ਹਮੇਸ਼ਾ ਉੱਠਦੇ ਨੇ, ਉਹ ਉਹਨਾਂ ਨੂੰ ਪਸੰਦ ਨਹੀਂ।
ਹਾਂ। ਤੁਸੀਂ ਕਿਸਾਨਾਂ ਤੇ ਸਿੱਖਾਂ ਦੀ ਗੱਲ ਕਰੀ ਆ ਤਾਂ ਉੱਥੇ ਦੇਖਿਆ ਜਾਵੇ ਤਾਂ ਹੁਣ ਰਵਨੀਤ ਬਿੱਟੂ ਕਹਿੰਦੇ ਨੇ ਕਿ ਵੀ ਜਿਹੜੇ ਮਸਲੇ ਨੇ ਮੈਂ ਹੱਲ ਕਰਕੇ ਦਵਾਂਗਾ। ਤੁਹਾਨੂੰ ਲੱਗਦਾ ਹੈ ਕਿ ਸਾਰੇ ਮਸਲੇ ਹੱਲ ਹੋ ਜਾਣਗੇ?
ਰਵਨੀਤ ਬਿੱਟੂ ਨੇ ਤਾਂ ਕਿਸਾਨਾਂ ਨੂੰ ਧਮਕੀ ਵੀ ਦਿੱਤੀ ਸੀ, ਇਹ ਵੀ ਕਿਹਾ ਸੀ ਵੀ ਤੁਸੀਂ ਆਪਣਾ ਫਿਰ ਸੋਚ ਲਿਓ, ਹਿਸਾਬ ਲਾ ਲਿਓ ਆਪਣਾ।
ਹਾਂ ਜੀ।
ਰੀਲਾਂ ਵਾਇਰਲ ਹੋ ਰਹੀਆਂ ਨੇ, ਉਦੋਂ ਵੀ ਉਹੀ ਰਵਨੀਤ ਬਿੱਟੂ ਸੀ।
ਹਾਂ ਹਾਂ
ਹੁਣ ਪਤਾ ਲੱਗ ਗਿਆ ਵੀ ਬਣਨਾ ਨਹੀਂ ਕੁਛ, ਪਿੰਡਾਂ ਦੇ ਵਿੱਚ ਰਵਨੀਤ ਬਿੱਟੂ ਵੜਨ ਨਹੀਂ ਦਿੱਤਾ।
ਹਾਂ ਹਾਂ
ਫਿਰ ਸਲਾਹਾਂ ਹੋਈਆਂ ਹੋਣਗੀਆਂ ਬੈਠ ਕੇ ਵੀ ਕੀ ਕੀਤਾ ਜਾਵੇ।
ਹਾਂ।
ਫਿਰ ਕਿਸੇ ਨੇ ਦੱਸਿਆ ਹੋਊਗਾ ਵੀ ਭਾਈ ਤੈਨੂੰ ਪਿੰਡਾਂ ਵਾਲਿਆਂ ਨਾਲ ਜਾਂ ਸਿੱਖ ਮ ਜਿਹੜੀ ਮੈਜੋਰਟੀ ਹੈ ਉਹਦੇ ਨਾਲ ਤਾਂ ਤੈਨੂੰ ਮਿਲ ਕੇ ਚੱਲਣਾ ਪਊਗਾ।
ਮਤਲਬ ਲੋਕ ਦਿਖਾਵਾ ਕੀਤਾ ਜਾ ਰਿਹਾ।
ਲੋਕ ਦਿਖਾਵਾ ਹੀ ਲਾ ਲਓ। ਉਹਦੀਆਂ ਪੁਰਾਣੀਆਂ ਇੱਕ ਵੀ Video ਉਹਦੀ ਕੱਢ ਕੇ ਦਿਖਾ ਦਿਓ ਜਿਹੜੀ ਸਿੱਖਾਂ ਦੇ ਪੱਖ 'ਚ।
ਹੂੰ ਉਹ ਸਭ ਤੋਂ ਵੱਧ ਮੁੱਦਾ ਜਿਹੜਾ ਗੰਭੀਰ ਹੈ ਇਸ ਸਮੇਂ ਤੇ ਬੰਦੀ ਸਿੰਘਾਂ ਦਾ ਚੱਲ ਰਿਹਾ। ਬੰਦੀ ਸਿੰਘਾਂ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਵੀ ਮੈਂ ਤਾਂ ਹੁਣ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ ਵੀ ਹੱਲ ਕਰਾਂਗਾ, ਜੋ ਪੁਰਾਣੀਆਂ ਗੱਲਾਂ ਹੋਈਆਂ ਨੇ ਉਹ ਸਾਰਾ ਕੁਝ ਭੁੱਲ ਕੇ ਹੁਣ ਨਵੇਂ ਪੱਖ ਤੋਂ ਸ਼ੁਰੂ ਕਰਾਂਗਾ।
ਬੰਦੀ ਸਿੰਘਾਂ ਬਾਰੇ ਉਹਦਾ ਪਹਿਲੇ ਬਿਆਨ ਦੇਖੋ ਕੀ ਸੀ।
ਹੂੰ ਹੂੰ
ਉਹਦੇ ਬਿਆਨ ਇਹ ਹੁੰਦੇ ਸੀ ਵੀ ਜੇ ਇਹ ਬਾਹਰ ਆ ਗਏ ਤਾਂ ਸਾਨੂੰ ਖਤਰਾ, ਸਾਡੇ ਸਾਰੇ ਸਮਾਜ ਨੂੰ ਖਤਰਾ, ਇਹ ਬਾਹਰ ਨਹੀਂ ਆਉਣੇ ਚਾਹੀਦੇ।
ਹੂੰ ਹੂੰ
ਹੁਣ ਉਸ ਨੂੰ ਪਤਾ ਲੱਗ ਗਿਆ ਵੀ ਹਵਾ ਇਹਨਾਂ ਦੀ ਬਣ ਰਹੀ ਹੈ, ਪੰਥ ਦੀ ਹਵਾ ਬਣ ਰਹੀ ਹੈ। ਦੋ ਆਪਣੇ ਜਿੱਤ ਗਏ, ਸਰਬਜੀਤ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ। ਹੁਣ ਉਸ ਨੂੰ ਐਂ ਆ ਵੀ ਮੈਂ ਇਹਨਾਂ ਤੋਂ ਫੇਮ ਲੈ ਲਾਂ,
ਹੂੰ ਮਤਲਬ ਫੇਮ ਲੈਣ ਲਈ ਕੀਤਾ ਜਾ ਜੀ।
ਕਿਉਂਕਿ ਹੁਣ ਤੱਕ ਤਾਂ ਉਹ ਵਿਰੋਧੀ ਰਿਹਾ।
ਹੂੰ
ਉਹ ਚਲੋ ਤੁਹਾਡਾ ਦਾਦਾ ਜੀ ਮਾਰਤਾ, ਚਾਹੇ ਕੁਛ ਵੀ ਸ਼ਹਾਦਤ ਲਾ ਲਓ, ਉਹ ਉਦੋਂ ਦਾ ਸਮਾਂ ਸੀ ਅਤੇ ਹੁਣ ਤਾਂ ਤੁਸੀਂ ਕਿਸੇ ਦੇ ਪੱਖ 'ਚ ਆ ਜਾਓ।
ਹੂੰ ਹੂੰ ਹੂੰ
ਹੁਣ ਵੀ ਤੁਸੀਂ ਤੁਹਾਡੀਆਂ ਜਿਹੜੀਆਂ ਵੀਡੀਓਆਂ ਨੇ ਜਾਂ ਤੁਹਾਡੇ ਜਿਹੜੇ ਬਿਆਨ ਹੁੰਦੇ ਨੇ, ਹਮੇਸ਼ਾ ਪਗੜੀ ਦੇ ਖਿਲਾਫ ਰਹੇ ਨੇ।
ਹੂੰ
ਕਿਸਾਨੀ ਧਰਨੇ ਦੇ ਤੁਸੀਂ ਹਮੇਸ਼ਾ ਖਿਲਾਫ ਬੋਲਦੇ ਰਹੇ ਹੋ।
ਹੂੰ
ਫਿਰ ਹੁਣ ਤੁਹਾਨੂੰ ਵੋਟਾਂ 'ਚ ਕਿਸਾਨੀ ਧਰਨੇ ਵਾਲਿਆਂ ਨੇ ਦੱਸਤਾ।
ਮਤਲਬ ਹੁਣ ਧਰਮ ਦਾ ਨਾਂ ਲੈ ਕੇ ਵੋਟਾਂ ਲਈਆਂ ਜਾਣਗੀਆਂ ਫਿਰ?
ਹੋਰ ਕੀ ਹੈ ਜੀ, ਕਿਸਾਨੀ ਧਰਨੇ ਵੇਲੇ ਤੁਸੀਂ ਇੱਕ ਵੀ ਬਿਆਨ ਕਿਸਾਨਾਂ ਦੇ ਪੱਖ 'ਚ ਦਿੱਤਾ?
ਹਾਂ ਹਾਂ ਹਾਂ
ਤੁਸੀਂ ਦੱਸ ਦਿਓ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਹਾਰਿਆ ਕਿਉਂ ਐ, ਪਿੰਡਾਂ 'ਚੋਂ ਹਾਰਿਆ, ਸ਼ਹਿਰਾਂ 'ਚੋਂ ਜਿੱਤਦਾ ਗਿਆ।
ਹਾਂ ਹਾਂ
ਪੰਜ ਜਗ੍ਹਾ ਤੋਂ ਉਹ ਜਿੱਤੇ ਹੈ, ਪੰਜ ਹਲਕੇ ਜਿੱਤੇ ਹੈ, ਸ਼ਹਿਰਾਂ 'ਚੋਂ ਜਿੱਤ ਗਿਆ, ਪਿੰਡਾਂ 'ਚੋਂ ਹਾਰ ਗਿਆ।
ਹਾਂ ਹਾਂ ਹਾਂ
ਉਹਨੂੰ ਪਤਾ ਲੱਗ ਗਿਆ ਵੀ ਪਿੰਡ ਦੇ ਲੋਕ ਮੇਰੇ ਨਾਲ ਨਹੀਂ, ਸਿੱਖ ਤਬਕਾ ਮੇਰੇ ਨਾਲ ਨਹੀਂ।
ਹਾਂ।
ਹੁਣ ਉਹ ਉਹਨਾਂ ਨੂੰ ਖੁਸ਼ ਕਰੂਗਾ।
ਮਤਲਬ ਹੁਣ ਸਿੱਖਾਂ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ। ਅੱਗੇ ਕੀ ਪਤਾ ਉਹ ਬੀਜੇਪੀ ਦੇ ਵਿੱਚ ਮੁੱਖ ਮੰਤਰੀ ਦੇ ਤੌਰ 'ਤੇ ਉਹਨੂੰ ਅੱਗੇ ਕਰਨਾ ਹੋਵੇ, ਉਹਦੇ ਚਿਹਰੇ 'ਤੇ ਸਿਆਸਤ ਖੇਡਣੀ ਹੋਵੇ ਉਹਨਾਂ ਨੇ।
ਹਾਂ ਹਾਂ ਹਾਂ
ਕੀ ਪਤਾ ਪਿੱਛੋਂ ਹੀ ਕਿਹਾ ਗਿਆ ਹੋਵੇ ਤੂੰ ਕਰ ਸਿੱਖਾਂ ਦੀ ਗੱਲ।
ਹਾਂ
ਕੀ ਪਤਾ ਪਹਿ ਪਹਿਲਾਂ ਉਹ ਸਿੱਖਾਂ ਨੂੰ ਛਡਾਉਣ ਦੇ ਵਿਰੁੱਧ ਸੀ, ਬੰਦੀ ਸਿੰਘਾਂ ਨੂੰ, ਹੁਣ ਉਹ ਗੱਲ ਕਰ ਰਿਹਾ।
ਹਾਂ
ਕੀ ਪਤਾ ਉਹ ਤਕੜੀ ਗੇਮ ਹੋਵੇ ਵੀ ਉਹਦੇ ਥਰੂ ਆਪਾਂ ਬਾਹਰ ਕੱਢ ਕੇ ਬੀਜੇਪੀ ਨੂੰ ਇੱਥੇ ਅੱਪ ਕਰੀਏ ਪੰਜਾਬ 'ਚ।
ਹਾਂ
ਕੁਛ ਵੀ ਹੋ ਸਕਦਾ।
ਜੀ। ਤੇ ਕਿਸਾਨਾਂ ਨੂੰ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਦੀ ਜਿਹੜੀਆਂ ਮੰਗਾਂ ਨੇ ਐਮਐਸਪੀ ਨੂੰ ਲੈ ਕੇ, ਫਿਰ ਉਹ ਜਿਹੜਾ ਕਿ ਰਵਨੀਤ ਬਿੱਟੂ ਨੇ ਵਾਅਦਾ ਕੀਤਾ ਹੈ ਕਿ ਵੀ ਜਿਹੜਾ ਕਿ ਐਮਐਸਪੀ ਨੂੰ ਲੈ ਕੇ, ਕਿ ਉਹ ਵਾਅਦਾ ਫਿਰ ਪੂਰਾ ਹੋਊਗਾ ਹੁਣ?
ਦੇਖੋ, ਇਹ ਤਾਂ ਹੁਣ ਰਵਨੀਤ ਬਿੱਟੂ ਇਹ ਦੱਸੂਗਾ ਵੀ ਉਹਦੀ ਅੰਦਰ ਖਾਤੇ ਗੱਲ ਕੀ ਚੱਲ ਰਹੀ ਹੈ, ਕਿਉਂਕਿ ਇੰਨੀ ਛੇਤੀ ਯੂ ਟਰਨ ਮਾਰਨਾ
ਹੂੰ ਹੂੰ
ਸੌਖਾ ਨਹੀਂ ਹੁੰਦਾ। ਤੁਸੀਂ ਰੋਜ਼ ਤੁਸੀਂ ਖਬਰਾਂ ਨਾਲ ਵਿਚਰਦੇ ਹੋ, ਖਬਰਾਂ 'ਚ ਰਹਿੰਦੇ ਹੋ, ਤੁਸੀਂ ਇੱਕ ਵੀ ਇੱਕ ਵੀ ਬਿਆਨ ਉਹਦਾ ਕਿਸਾਨੀ ਦੇ ਪੱਖ 'ਚ ਦਿਖਾਓ ਜਾਂ ਪੰਜਾਬੀ ਸਿੱਖਾਂ ਦੇ, ਪੰਜਾਬੀਆਂ ਦੇ ਪੱਖ 'ਚ ਇੱਕ ਵੀ ਬਿਆਨ ਨਹੀਂ ਸੀ ਹੁੰਦਾ ਉਹਦਾ।
ਹੂੰ ਹੂੰ
ਹੁਣ ਉਹ ਪੰਜਾਬੀਆਂ ਦੀ ਗੱਲ ਕਰਨ ਲੱਗ ਗਿਆ।
ਹੂੰ
ਉਹਨੂੰ ਦਿਖ ਰਿਹਾ ਵੀ ਜਿਹੜੀ ਆਉਣੇ ਵਾਲੀ ਸਤਾਈ ਦੀ ਇਲੈਕਸ਼ਨ ਹੈ ਵੀ ਮੈਂ ਇਹਦੇ 'ਚ ਆਪਣੀ ਪਾਰੀ ਖੇਡੂੰਗਾ ਜਾਂ ਬੀਜੇਪੀ ਉਹ 'ਤੇ ਪਾਰੀ ਖੇਡਣਾ ਚਾਹੁੰਦੀ ਹੋਵੇ।
ਹੂੰ ਜਿੱਥੇ ਅੰਮ੍ਰਿਤਪਾਲ ਦੀ ਗੱਲ ਕਰੀਏ ਤਾਂ ਹੁਣ ਇੱਕ ਪਾਸੇ ਬੰਦੀ ਸਿੰਘਾਂ ਦੀ ਗੱਲ ਤਾਂ ਆਪਾਂ ਕਰ ਹੀ ਰਹੇ ਹਾਂ, ਅੰਮ੍ਰਿਤਪਾਲ ਨੂੰ ਲੈ ਕੇ ਗੱਲ ਕਰੀਏ ਤਾਂ ਉਹ ਪਹਿਲਾਂ ਕਹਿੰਦੇ ਸੀ ਜਦੋਂ ਇਲੈਕਸ਼ਨ ਚੱਲ ਰਹੀਆਂ ਸੀ ਹੁਣ ਲੋਕ ਸਭਾ ਚੋਣਾਂ ਦੀਆਂ, ਤਾਂ ਉੱਥੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅੰਮ੍ਰਿਤਪਾਲ ਜੇ ਜਿੱਤ ਜਾਂਦਾ ਤਾਂ ਖੜਕੂਆਂ ਦਾ ਰਾਜ ਆ ਜਾਏਗਾ, ਤੇ ਅਚਾਨਕ 'ਚ ਹੀ ਇਹ ਮੋੜ ਆ ਜਾਂਦਾ ਹੈ। ਇਹਨੂੰ ਤੁਸੀਂ ਆਪਣੇ ਨਜ਼ਰੀਏ ਨਾਲ ਕਿਵੇਂ ਦੇਖਦੇ ਹੋ?
ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਪਹਿਲਾਂ ਤੁਸੀਂ ਵਿਰੁੱਧ ਸੀ, ਹੁਣ ਤੁਸੀਂ ਸਿੱਖਾਂ ਦੀ ਗੱਲ ਕਰਨ ਲੱਗ ਗਏ।
ਹੂੰ ਹੂੰ
ਵੀ ਪਹਿਲਾਂ ਤੁਸੀਂ ਇਹ ਵੋਟਾਂ ਦੇ ਵਿੱਚ ਬਿਆਨ ਦੇ ਰਹੇ ਹੋ ਵੀ ਜੇ ਅੰਮ੍ਰਿਤਪਾਲ ਵਰਗੇ ਬਾਹਰ ਆਉਣਗੇ ਤਾਂ ਮਾਹੌਲ ਵਿਗੜੂਗਾ, ਹੁਣ ਤੁਸੀਂ ਆਪੇ ਕਹਿ ਰਹੇ ਹੋ ਵੀ ਮੈਂ ਬਾਹਰ ਲੈ ਕੇ ਆਊਂਗਾ।
ਹੂੰ ਹੂੰ ਹੂੰ
ਇਹਨੂੰ ਬੰਦੇ ਨੂੰ ਇੱਕ ਤੁਸੀਂ ਦੱਸੋ ਵੀ ਕੀ ਰੂਪ ਮੰਨੋਗੇ ਉਹਦਾ?
ਹੂੰ
ਤੁਸੀਂ ਮੰਨ ਲਓਗੇ, ਯਕੀਨ ਕਰ ਲਓਗੇ? ਇੱਕੋ ਬੰਦੇ ਨੇ ਦੋ ਗੱਲਾਂ ਕਹੀਆਂ ਹੋਈਆਂ ਨੇ ਵੀ ਇਹ ਬਾਹਰ ਨਹੀਂ ਆਉਣੇ ਚਾਹੀਦੇ, ਹੁਣ ਉਹ ਕਹਿੰਦਾ ਮੈਂ ਬਾਹਰ ਲਿਆਉਂਗਾ।
ਹੂੰ ਹੂੰ
ਚਲੋ ਜੇ ਬਾਹਰ ਲੈ ਕੇ ਆਉਂਦਾ ਵਧੀਆ ਗੱਲ ਹੈ, ਪਰ ਇੰਨੀ ਛੇਤੀ ਯੂ ਟਰਨ ਦੀ ਨਹੀਂ ਸਮਝ ਆਈ ਵੀ ਇੰਨੀ ਛੇਤੀ ਯੂ ਟਰਨ ਕਿਉਂ ਮਾਰ ਗਿਆ।
ਤੁਹਾਨੂੰ ਲੱਗਦਾ ਫਿਰ ਇਹ ਜਿਹੜਾ ਯੂ ਟਰਨ ਮਾਰਿਆ ਗਿਆ ਆ, ਲੋਕ ਇਹਨੂੰ ਸਮਝਣਗੇ?
ਲੋਕ ਤਾਂ ਸਮਝ ਰਹੇ ਨੇ।
ਹਾਂ
ਚਲੋ ਜੇ ਉਸਨੇ ਯੂ ਟਰਨ ਮਾਰਿਆ, ਉਸ ਨੂੰ ਪਰਮਾਤਮਾ ਨੇ ਸਮੱਤ ਬਖਸ਼ੀ ਹੈ, ਕੀ ਪਤਾ ਉਹ ਆਪਣੇ ਸਿੰਘਾਂ ਦਾ ਭਲਾ ਹੋ ਜਾਵੇ ਜਾਂ ਆਪਣੇ ਸਿੰਘ ਬਾਹਰ ਆ ਜਾਣ।
ਹਾਂ ਹਾਂ ਹੂੰ
ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਉਹ ਬਾਹਰ ਕਢਾਉਣ 'ਚ ਮਦਦ ਕਰ ਦੇਵੇ ਆਪਣੇ ਸਿੰਘ ਜਿਹੜੇ ਬੇਦੋਸ਼ੇ, ਜਿਨ੍ਹਾਂ ਦੀਆਂ ਸਜ਼ਾਵਾਂ ਮਾਫ ਹੋਣ, ਮਾਫ ਹੀ ਸਮਝੋ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ ਬਿਨਾਂ ਕਿਸੇ ਸਜ਼ਾ ਤੋਂ ਅੰਦਰ ਬੈਠੇ ਨੇ।
ਹੂੰ ਹੂੰ ਹੂੰ
ਜੇ ਭਾਈ ਤੂੰ ਬਾਹਰ ਕਢਾ ਸਕਦਾ, ਤੇਰਾ ਬਹੁਤ ਬਹੁਤ ਧੰਨਵਾਦ ਬਿੱਟੂ ਸਿਆਂ, ਤੂੰ ਉਹਨਾਂ ਨੂੰ ਬਾਹਰ ਕਢਾ।
ਹੂੰ ਹੂੰ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।